ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਤੁਹਾਡੇ ਆਪਣੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਬਸੰਤ ਪੰਚਮੀ ਸਪੈਸ਼ਲ ਸੂਜੀ ਦਾ ਰਸੀਲੇ ਹਲਵੇ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਹਲਵਾ ਖਾਣ ਵਿੱਚ ਬਹੁਤ ਹੀ ਸਵਾਦ ਲੱਗਦਾ ਹੈ। ਇੱਧਰ ਮੈਂ ਸੂਜੀ ਦਾ ਹਲਵਾ ਬਣਾਉਣ ਲਈ ਸੂਜੀ ਲੈ ਲਈ ਸੀ। ਮੈਂ ਬਰੀਕ ਸੂਜੀ ਲਈ ਆ। ਸੂਜੀ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਸੀ। ਮੈਂ ਇਸ ਕੌਲੀ ਦਾ ਨਾਪ ਲਿਆ ਹੈ। ਤੁਸੀਂ ਘਰ ਵਿੱਚ ਕੋਈ ਵੀ ਭਾਂਡਾ ਸੈੱਟ ਕਰ ਸਕਦੇ ਹੋ। ਜਿੰਨਾ ਤੁਸੀਂ ਸੂਜੀ ਦਾ ਹਲਵਾ ਬਣਾਉਣਾ ਹੈ, ਉਸ ਦੇ ਹਿਸਾਬ ਨਾਲ ਤੁਸੀਂ ਸੂਜੀ ਲੈ ਸਕਦੇ ਹੋ। ਹੁਣ ਮੈਂ ਸੂਜੀ ਨੂੰ ਚੰਗੀ ਤਰ੍ਹਾਂ ਛਾਣ ਲਿਆ ਸੀ। ਹੁਣ ਇੱਧਰ ਮੈਂ ਗੈਸ ਤੇ ਕੜਾਹੀ ਰੱਖ ਦਿੱਤੀ। ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਲੋ ਕਰ ਦਿੱਤੀ। ਹੁਣ ਸਾਰੀ ਛਾਣੀ ਹੋਈ ਸੂਜੀ ਇਸ ਵਿੱਚ ਪਾ ਦੇਵਾਂਗੇ। ਤੁਸੀਂ ਜੇਕਰ ਮੋਟੀ ਸੂਜੀ ਲੈ ਰਹੇ ਹੋ, ਤੁਸੀਂ ਉਸ ਨੂੰ ਚੰਗੀ ਤਰ੍ਹਾਂ ਛਾਣ ਲੈਣਾ ਹੈ। ਹੁਣ ਮੈਂ ਸੂਜੀ ਨੂੰ ਮੀਡੀਅਮ ਤੋਂ ਲੋ ਫਲੇਮ ਤੇ ਪੰਜ ਛੇ ਮਿੰਟ ਲਈ ਭੁੰਨ ਲਵਾਂਗੀ, ਤਾਂ ਜੋ ਸੂਜੀ ਦਾ ਕੱਚਾਪਣ ਦੂਰ ਹੋ ਜਾਵੇ। ਹੁਣ ਮੈਨੂੰ ਸੂਜੀ ਨੂੰ ਭੁੰਨਦੇ ਹੋਏ ਨੂੰ ਪੰਜ ਤੋਂ ਛੇ ਮਿੰਟ ਹੋ ਗਏ ਸੀ। ਸੂਜੀ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ। ਸੂਜੀ ਆਪਣੀ ਭੁੰਨੀ ਵੀ ਗਈ। ਹੁਣ ਮੈਂ ਸਾਰੀ ਸੂਜੀ ਨੂੰ ਇੱਕ ਵੱਡੀ ਪਲੇਟ ਵਿੱਚ ਕੱਢ ਲਵਾਂਗੀ, ਤਾਂ ਜੋ ਸੂਜੀ ਆਪਣੀ ਚੰਗੀ ਤਰ੍ਹਾਂ ਠੰਡੀ ਹੋ ਜਾਵੇ। ਇਸ ਤਰ੍ਹਾਂ ਜਦ ਸੂਜੀ ਨੂੰ ਭੁੰਨਦੇ ਹਾਂ, ਬਾਅਦ ਵਿੱਚ ਸੂਜੀ ਨੂੰ ਭੁੰਨਣ ਲਈ ਜ਼ਿਆਦਾ ਟਾਈਮ ਨਹੀਂ ਲੱਗਦਾ। ਚੰਗੀ ਤਰ੍ਹਾਂ ਸੂਜੀ ਨੂੰ ਠੰਡਾ ਹੋਣ ਦੇਵਾਂਗੇ। ਇੱਧਰ ਮੈਂ ਗੈਸ ਤੇ ਪੈਨ ਰੱਖ ਲਿਆ, ਇਸ ਵਿੱਚ ਪਾਣੀ ਪਾਵਾਂਗੇ। ਪਾਣੀ ਮੈਂ ਉਸੇ ਕੌਲੀ ਦਾ ਨਾਪ ਲਿਆ ਹੈ। ਹੁਣ ਮੈਂ ਇਸ ਵਿੱਚ ਚਾਰ ਕੌਲੀਆਂ ਪਾਣੀ ਦੀਆਂ ਪਾਵਾਂਗੀ। ਪਾਣੀ ਨੂੰ ਮੈਂ ਮਿਣ ਕੇ ਉਹੀ ਕੌਲੀ ਨਾਲ ਪਾਵਾਂਗੀ। ਜਦ ਆਪਾਂ ਸੂਜੀ ਦਾ ਹਲਵਾ ਬਣਾਉਂਦੇ ਹਾਂ, ਉਸ ਵਿੱਚ ਤਿੰਨ ਕੌਲੀਆਂ ਪਾਣੀ ਦੀਆਂ ਪੈਂਦੀਆਂ ਹਨ, ਪਰ ਮੈਂ ਇਸ ਵਿੱਚ ਚਾਰ ਕੌਲੀਆਂ ਪਾਣੀਆਂ ਹਨ, ਕਿਉਂਕਿ ਇਹ ਰਸੀਲਾ ਸੂਜੀ ਦਾ ਹਲਵਾ ਹੈ। ਹੁਣ ਮੈਂ ਚਾਰ ਕੌਲੀਆਂ ਇਸ ਵਿੱਚ ਪਾਣੀ ਦੀਆਂ ਪਾ ਕੇ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਹੈ। ਮੀਡੀਅਮ ਫਲੇਮ ਤੇ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਹੁਣ ਪਾਣੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਵਿੱਚ ਮੈਂ ਇੱਕ ਕੌਲੀ ਭਰ ਕੇ ਬੂਰਾ ਖੰਡ ਦੀ ਪਾਵਾਂਗੀ। ਜੇਕਰ ਤੁਹਾਡੇ ਕੋਲ ਚੀਨੀ ਹੈਗੇ, ਤੁਸੀਂ ਚੀਨੀ ਵੀ ਪਾ ਸਕਦੇ ਹੋ। ਮੇਰੇ ਕੋਲ ਬੂਰਾ ਖੰਡ ਪਿਆ ਸੀ, ਮੈਂ ਇਹ ਪਾ ਦਿੱਤਾ। ਤੁਸੀਂ ਮਿੱਠਾ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਬੂਰੇ ਖੰਡ ਨੂੰ ਇਸ ਵਿੱਚ ਘੋਲ ਲਵਾਂਗੇ। ਬਸ ਪਾਣੀ ਨੂੰ ਗਰਮ ਹੀ ਕਰਨਾ ਹੈ, ਜ਼ਿਆਦਾ ਪਾਣੀ ਨੂੰ ਇਸ ਦੀ ਚਾਸ਼ਨੀ ਨਹੀਂ ਬਣਾਉਣੀ, ਕਿਉਂਕਿ ਬੂਰਾ ਖੰਡ ਕਰਕੇ ਜਲਦੀ ਇਹ ਘੁਲ ਜਾਵੇਗਾ। ਹੁਣ ਇਸ ਵਿੱਚ ਮੈਂ ਦੋ ਕੁ ਚੁਟਕੀਆਂ ਯੈਲੋ ਫੂਡ ਕਲਰ ਦੀਆਂ ਪਾਵਾਂਗੇ। ਤੁਸੀਂ ਕਲਰ ਪਾਉਣਾ ਚਾਹੁੰਦੇ ਹੋ, ਪਾ ਸਕਦੇ ਹੋ, ਨਹੀਂ ਕਲਰ ਸਕਿੱਪ ਵੀ ਕਰ ਸਕਦੇ ਹੋ, ਪਰ ਪੰਚਮੀ ਸਪੈਸ਼ਲ ਪੀਲੇ ਹਲਵੇ ਦਾ ਹੀ ਪ੍ਰਸ਼ਾਦ ਬਣਾਇਆ ਜਾਂਦਾ ਹੈ। ਹੁਣ ਮੈਂ ਇੱਧਰ ਸੂਜੀ ਨੂੰ ਚੈੱਕ ਕਰ ਲਵਾਂਗੀ। ਸੂਜੀ ਵੀ ਆਪਣੀ ਚੰਗੀ ਤਰ੍ਹਾਂ ਠੰਡੀ ਹੋ ਗਈ। ਸੂਜੀ ਨੂੰ ਠੰਡਾ ਕਰ ਲੈਣਾ ਹੈ। ਹੁਣ ਮੈਂ ਇੱਕ ਬਾਊਲ ਲੈ ਲਿਆ, ਸਾਰੀ ਸੂਜੀ ਇਸ ਵਿੱਚ ਪਾ ਦੇਵਾਂਗੇ। ਹੁਣ ਸਾਰੀ ਸੂਜੀ ਮੈਂ ਬਾਊਲ ਵਿੱਚ ਪਾ ਦਿੱਤੀ। ਹੁਣ ਮੈਂ ਸੇਮ ਕੌਲੀ ਦਾ ਨਾਪ ਠੰਡਾ ਦੁੱਧ ਲੈ ਲਿਆ। ਤੁਸੀਂ ਠੰਡਾ ਨਾਰਮਲ ਦੁੱਧ ਲੈਣਾ ਹੈ, ਉਬਲਿਆ ਹੋਇਆ ਦੁੱਧ ਗਰਮ ਬਿਲਕੁਲ ਨਹੀਂ ਲੈਣਾ। ਮੈਂ ਉਸੇ ਕੌਲੀ ਨਾਲ ਨਾਪ ਲਿਆ ਸੀ। ਮੈਂ ਫਰਿੱਜ ਵਿੱਚੋਂ ਕੱਢ ਕੇ ਦੁੱਧ ਨੂੰ ਰੱਖ ਦਿੱਤਾ ਸੀ ਪੰਜ ਮਿੰਟ ਲਈ ਬਾਹਰ। ਹੁਣ ਮੈਂ ਇਸ ਵਿੱਚ ਦੁੱਧ ਪਾ ਦਿੱਤਾ। ਚਮਚ ਨਾਲ ਚੰਗੀ ਤਰ੍ਹਾਂ ਦੁੱਧ ਵਿੱਚ ਸੂਜੀ ਨੂੰ ਮਿਲਾ ਦੇਵਾਂਗੇ। ਹੁਣ ਮੈਂ ਚੰਗੀ ਤਰ੍ਹਾਂ ਸੂਜੀ ਨੂੰ ਦੁੱਧ ਵਿੱਚ ਮਿਲਾ ਕੇ ਢੱਕ ਕੇ ਦਸ ਮਿੰਟ ਲਈ ਰੱਖ ਦੇਵਾਂਗੀ, ਤਾਂ ਜੋ ਸੂਜੀ ਆਪਣੀ ਚੰਗੀ ਤਰ੍ਹਾਂ ਫੁੱਲ ਜਾਵੇ। ਹੁਣ ਇਸ ਨੂੰ ਢੱਕ ਕੇ ਦਸ ਮਿੰਟ ਲਈ ਰੱਖ ਦੇਵਾਂਗੇ। ਇੱਧਰ ਆਪਣਾ ਪਾਣੀ ਵੀ ਚੰਗੀ ਤਰ੍ਹਾਂ ਗਰਮ ਹੋ ਗਿਆ ਸੀ। ਜੇਕਰ ਤੁਹਾਡੇ ਕੋਲ ਕੇਸਰ ਦੇ ਧਾਗੇ ਆ, ਤੁਸੀਂ ਉਹ ਵੀ ਇਸ ਵਿੱਚ ਐਡ ਕਰ ਸਕਦੇ ਹੋ, ਉਸ ਨਾਲ ਵੀ ਕਲਰ ਬਹੁਤ ਹੀ ਵਧੀਆ ਆਉਂਦਾ ਹੈ ਹਲਵੇ ਦਾ। ਹੁਣ ਇੱਧਰ ਸੂਜੀ ਨੂੰ ਵੀ ਪਈ ਨੂੰ ਦਸ ਮਿੰਟ ਹੋ ਗਏ ਸੀ ਦੁੱਧ ਵਿੱਚ। ਹੁਣ ਸੂਜੀ ਨੂੰ ਚੈੱਕ ਕਰ ਲਵਾਂਗੇ। ਇੱਧਰ ਆਪਣੀ ਸੂਜੀ ਵੀ ਚੰਗੀ ਤਰ੍ਹਾਂ ਫੁੱਲ ਗਈ, ਇਸਨੇ ਦੁੱਧ ਨੂੰ ਸਾਰੇ ਨੂੰ ਸੋਖ ਲਿਆ। ਮੈਂ ਚਮਚ ਨਾਲ ਇਸ ਨੂੰ ਚੰਗੀ ਤਰ੍ਹਾਂ ਚੈੱਕ ਕਰ ਲਿਆ। ਹੁਣ ਇੱਧਰ ਗੈਸ 'ਤੇ ਮੈਂ ਸੇਮ ਉਹੀ ਕੜਾਹੀ ਰੱਖ ਦਿੱਤੀ। ਹੁਣ ਕੜਾਹੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਹੁਣ ਮੈਂ ਪਹਿਲਾਂ ਇਸ ਵਿੱਚ ਇੱਕ ਚਮਚ ਦੇਸੀ ਘਿਓ ਦਾ ਪਾਵਾਂਗੇ। ਮੈਂ ਉਹੀ ਕੌਲੀ ਨਾਲ ਦੇਸੀ ਘਿਓ ਦਾ ਨਾਪ ਲਿਆ ਹੈ। ਤੁਸੀਂ ਇੱਕ ਦੋ ਚਮਚ ਦੇਸੀ ਘਿਓ ਦੇ ਘੱਟ ਵੀ ਲੈ ਸਕਦੇ ਹੋ। ਮੈਂ ਪੂਰੀ ਕੌਲੀ ਭਰ ਕੇ ਲਈ ਆ, ਜਿੰਨਾ ਘਿਓ ਲੱਗੇਗਾ ਉਸ ਦੇ ਹਿਸਾਬ ਨਾਲ ਘਿਓ ਵਰਤ ਲਵਾਂਗੇ। ਹੁਣ ਘਿਓ ਨੂੰ ਮੈਂ ਮੀਡੀਅਮ ਫਲੇਮ 'ਤੇ ਗਰਮ ਕਰ ਲਵਾਂਗੇ। ਹੁਣ ਘਿਓ ਗਰਮ ਹੋ ਗਿਆ। ਹੁਣ ਇਸ ਵਿੱਚ ਬਦਾਮ ਅਤੇ ਕਾਜੂ ਕੱਟੇ ਹੋਏ ਪਾ ਦੇਵਾਂਗੇ। ਤੁਸੀਂ ਡਰਾਈ ਫਰੂਟ ਜਿਹੜੇ ਮਰਜ਼ੀ ਪਾ ਸਕਦੇ ਹੋ। ਮੈਂ ਬਦਾਮ ਅਤੇ ਕਾਜੂਆਂ ਨੂੰ ਥੋੜ੍ਹਾ ਦੋ ਪੀਸਾਂ ਵਿੱਚ ਕਰ ਲਿਆ ਸੀ। ਹੁਣ ਚੰਗੀ ਤਰ੍ਹਾਂ ਬਦਾਮ ਅਤੇ ਕਾਜੂਆਂ ਨੂੰ ਘਿਓ ਵਿੱਚ ਇੱਕ ਡੇਢ ਮਿੰਟ ਲਈ ਭੁੰਨ ਲਵਾਂਗੇ। ਭੁੰਨ ਕੇ ਫਲੇਵਰ ਇਸਦਾ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਮੈਂ ਇਹਨਾਂ ਨੂੰ ਇੱਕ ਡੇਢ ਮਿੰਟ ਲਈ ਭੁੰਨ ਲਿਆ। ਹੁਣ ਇਹਨਾਂ ਨੂੰ ਇੱਕ ਅਲੱਗ ਬਰਤਨ ਵਿੱਚ ਕੱਢ ਲਵਾਂਗੇ। ਸਾਰੇ ਡਰਾਈ ਫਰੂਟ ਮੈਂ ਅਲੱਗ ਬਰਤਨ ਵਿੱਚ ਕੱਢ ਲਵਾਂਗੀ। ਤੁਸੀਂ ਆਪਣੇ ਮਨਪਸੰਦ ਦਾ ਕੋਈ ਵੀ ਡਰਾਈ ਫਰੂਟ ਐਡ ਕਰ ਸਕਦੇ ਹੋ। ਹੁਣ ਕੜਾਹੀ ਵਿੱਚ ਜਿਹੜਾ ਘਿਓ ਹੈ, ਹੁਣ ਮੈਂ ਇਸ ਵਿੱਚ ਸੇਮ ਦੋ ਚਮਚ ਘਿਓ ਦੇ ਹੋਰ ਪਾ ਦੇਵਾਂਗੀ ਅਤੇ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਇਸ ਹਲਵੇ ਵਿੱਚ ਘਿਓ ਜ਼ਿਆਦਾ ਨਾਲ ਦੀ ਨਾਲ ਨਹੀਂ ਪੈਂਦਾ, ਥੋੜ੍ਹਾ ਥੋੜ੍ਹਾ ਕਰਕੇ ਘਿਓ ਪਾਵਾਂਗੇ। ਹੁਣ ਇਸ ਵਿੱਚ ਸਾਰੀ ਦੁੱਧ ਵਿੱਚ ਭਿਓਈ ਹੋਈ ਸੂਜੀ ਐਡ ਕਰ ਦੇਵਾਂਗੇ। ਗੈਸ ਦੀ ਫਲੇਮ ਹਲੇ ਮੈਂ ਮੀਡੀਅਮ ਤੋਂ ਲੋ ਰੱਖੀ ਹੋਈ ਆ। ਮੀਡੀਅਮ ਤੋਂ ਲੋ ਫਲੇਮ 'ਤੇ ਸਾਰੀ ਸੂਜੀ ਘਿਓ ਵਿੱਚ ਪਾ ਦੇਵਾਂਗੇ। ਹੁਣ ਮੈਂ ਸਾਰੀ ਸੂਜੀ ਪਾ ਦਿੱਤੀ ਸੀ। ਹੁਣ ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਲੋ ਕਰ ਦਿੱਤੀ। ਮੀਡੀਅਮ ਤੋਂ ਲੋ ਫਲੇਮ 'ਤੇ ਸੂਜੀ ਨੂੰ ਉਦੋਂ ਤੱਕ ਭੁੰਨਾਂਗੇ ਜਦ ਤੱਕ ਕਿ ਦੁੱਧ ਇਸ ਵਿੱਚ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ ਅਤੇ ਸੂਜੀ ਦਾ ਦਾਣਾ ਦਾਣਾ ਇਕੱਲਾ ਨਹੀਂ ਹੋ ਜਾਂਦਾ। ਹੁਣ ਸੂਜੀ ਨੂੰ ਮੈਨੂੰ ਦੋ ਤਿੰਨ ਮਿੰਟ ਹੋ ਗਏ ਭੁੰਨਦੇ ਨੂੰ। ਸੂਜੀ ਆਪਣੀ ਥੋੜ੍ਹੀ ਜਿਹੀ ਦਾ ਦਾਣਾ ਦਾਣਾ ਇਕੱਲਾ ਇਕੱਲਾ ਹੋ ਗਿਆ, ਦੁੱਧ ਵੀ ਆਪਣਾ ਸੁੱਕ ਗਿਆ। ਹੁਣ ਇਸ ਵਿੱਚ ਮੈਂ ਦੋ ਚਮਚ ਘਿਓ ਦੇ ਹੋਰ ਪਾ ਦੇਵਾਂਗੇ। ਘਿਓ ਪਾ ਕੇ ਇਸ ਨੂੰ ਲਗਾਤਾਰ ਚਲਾਉਂਦੇ ਹੋਏ ਉਦੋਂ ਤੱਕ ਭੁੰਨਣਾ ਹੈ ਜਦ ਤੱਕ ਕਿ ਸੂਜੀ ਦਾ ਕਲਰ ਚੇਂਜ ਨਹੀਂ ਹੋ ਜਾਂਦਾ। ਹੁਣ ਮੈਨੂੰ ਸੂਜੀ ਨੂੰ ਭੁੰਨਦੇ ਹੋਏ ਨੂੰ ਪੰਜ ਤੋਂ ਛੇ ਮਿੰਟ ਹੋ ਗਏ ਸੀ। ਸੂਜੀ ਨੇ ਘਿਓ ਵੀ ਛੱਡਣਾ ਸ਼ੁਰੂ ਕਰ ਦਿੱਤਾ, ਇਸ ਦਾ ਕਲਰ ਵੀ ਚੇਂਜ ਹੋਣਾ ਸ਼ੁਰੂ ਹੋ ਗਿਆ, ਲਾਈਟ ਬਰਾਊਨ ਜਿਹਾ ਹੋ ਗਿਆ।
ਤੁਸੀਂ ਹਲਵੇ ਦਾ ਜਿਸ ਤਰ੍ਹਾਂ ਕਲਰ ਰੱਖਣਾ ਚਾਹੁੰਦੇ ਹੋ, ਉਸ ਦੇ ਹਿਸਾਬ ਨਾਲ ਸੂਜੀ ਨੂੰ ਭੁੰਨ ਸਕਦੇ ਹੋ। ਹੁਣ ਸੂਜੀ ਨੂੰ ਮੈਂ ਚੰਗੀ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਭੁੰਨ ਲਵਾਂਗੇ। ਸੂਜੀ ਵਿੱਚ ਮੈਂ ਘਿਓ ਅੱਧਾ ਪਾ ਦਿੱਤਾ ਸੀ, ਦੋ ਕੁ ਚਮਚ ਮੇਰੇ ਕੋਲ ਘਿਓ ਦੇ ਬਚੇ ਹਨ। ਮੈਂ ਨਾਲ ਦੀ ਨਾਲ ਇਸ ਵਿੱਚ ਘਿਓ ਵੀ ਐਡ ਕਰੀ ਗਈ। ਹੁਣ ਸੂਜੀ ਨੇ ਚੰਗੀ ਤਰ੍ਹਾਂ ਘਿਓ ਵੀ ਛੱਡ ਦਿੱਤਾ, ਇਸ ਵਿੱਚੋਂ ਬਹੁਤ ਹੀ ਵਧੀਆ ਖੁਸ਼ਬੂ ਵੀ ਆਉਣ ਲੱਗ ਗਈ। ਹੁਣ ਸੂਜੀ ਤਕਰੀਬਨ ਆਪਣੀ ਭੁੰਨੀ ਹੀ ਗਈ, ਇਸ ਨੇ ਚੰਗੀ ਤਰ੍ਹਾਂ ਘਿਓ ਨੂੰ ਛੱਡ ਦਿੱਤਾ। ਹੁਣ ਇਸ ਵਿੱਚ ਮੈਂ ਦੋ ਚਮਚ ਗਰਮ ਚਾਸਨੀ ਦੇ ਪਾ ਦਾਂਗੇ। ਤੁਸੀਂ ਦੁੱਧ ਵੀ ਪਾ ਸਕਦੇ ਹੋ। ਇਸ ਤਰ੍ਹਾਂ ਚਾਸਨੀ ਪਾਉਣ ਨਾਲ ਸੂਜੀ ਦਾ ਦਾਣਾ ਦਾਣਾ ਫੁੱਲ ਜਾਂਦਾ ਹੈ ਅਤੇ ਸੂਜੀ ਦਾ ਹਲਵਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਮੈਂ ਗਰਮ ਚਾਸਨੀ ਦੇ ਇਸ ਵਿੱਚ ਦੋ ਕੁ ਚਮਚ ਪਾ ਦਿੱਤੇ। ਹੁਣ ਚੰਗੀ ਤਰ੍ਹਾਂ ਇਸ ਨੂੰ ਮਿਲਾ ਦੇਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਲੋ ਕਰ ਦਿੱਤੀ। ਹੁਣ ਇਸ ਵਿੱਚ ਗਰਮ ਗਰਮ ਚਾਸਨੀ ਪਾਵਾਂਗੇ। ਪਹਿਲਾਂ ਮੈਂ ਇਸ ਵਿੱਚ ਅੱਧੀ ਚਾਸਨੀ ਪਾਵਾਂਗੇ। ਇਸ ਨੂੰ ਜਲਦੀ ਤੋਂ ਜਲਦੀ ਮਿਲਾ ਦੇਵਾਂਗੇ ਤਾਂ ਜੋ ਸੂਜੀ ਦੀ ਕੋਈ ਵੀ ਗੱਠ ਨਾ ਬਣੇ। ਹੁਣ ਮੈਂ ਸਾ ਅੱਧੀ ਚਾਸਨੀ ਇਸ ਵਿੱਚ ਪਾ ਦਿੱਤੀ। ਚੰਗੀ ਤਰ੍ਹਾਂ ਸੂਜੀ ਨੂੰ ਮਿਲਾ ਕੇ ਹੁਣ ਜਿਹੜੀ ਬਚੀ ਹੋਈ ਚਾਸਨੀ ਆ, ਉਹ ਵੀ ਇਸ ਵਿੱਚ ਪਾ ਦੇਵਾਂਗੇ। ਸਾਰੀ ਚਾਸਨੀ ਇੱਕੋ ਲਖਤ ਨਹੀਂ ਪਾਈ, ਮੈਂ ਦੋ ਵਾਰ ਕਰਕੇ ਇਸ ਵਿੱਚ ਚਾਸਨੀ ਪਾਈ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਮਿਲਾ ਦੇਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਰੱਖੀ ਹੋਈ ਹੈ। ਮੀਡੀਅਮ ਫਲੇਮ 'ਤੇ ਹੁਣ ਸੂਜੀ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਹੁਣ ਸੂਜੀ ਆਪਣੀ ਚੰਗੀ ਤਰ੍ਹਾਂ ਫੁੱਲ ਵੀ ਗਈ। ਹੁਣ ਮੈਂ ਇਸ ਵਿੱਚ ਇੱਕ ਚਮਚ ਸੌਗੀ ਦਾ ਲੈ ਲਿਆ ਸੀ। ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਤੁਸੀਂ ਬਦਾਮ ਅਤੇ ਕਾਜੂ ਵੀ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਸਾਰੇ ਡਰਾਈ ਫਰੂਟ ਇਸ ਵਿੱਚ ਪਾ ਕੇ ਮਿਲਾ ਦੇਵਾਂਗੇ। ਹਲਵੇ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਇਹ ਘਿਓ ਨਹੀਂ ਛੱਡ ਦਿੰਦਾ। ਮੈਂ ਇਸ ਨੂੰ ਦੋ ਤਿੰਨ ਮਿੰਟ ਹੋ ਗਏ ਪਕਾਉਂਦੀ ਨੂੰ, ਸੂਜੀ ਆਪਣੀ ਫੁੱਲਣ ਵੀ ਲੱਗ ਗਈ। ਹੁਣ ਮੈਂ ਇਸ ਵਿੱਚ ਜਿਹੜਾ ਘਿਓ ਦੋ ਕੁ ਚਮਚ ਬਚੇ ਸੀ, ਉਹ ਉੱਪਰ ਦੀ ਪਾ ਦੇਵਾਂਗੇ। ਇਸ ਤਰ੍ਹਾਂ ਹਲਵੇ ਵਿੱਚ ਸ਼ਾਈਨਿੰਗ ਸ਼ਾਈਨਿੰਗ ਵੀ ਆ ਜਾਵੇਗੀ ਅਤੇ ਦੇਖਣ ਵਿੱਚ ਘਿਓ ਉੱਪਰੋਂ ਵਧੀਆ ਲੱਗੇਗਾ। ਹੁਣ ਹਲਵੇ ਨੇ ਚੰਗੀ ਤਰ੍ਹਾਂ ਕੜਾਹੀ ਨੂੰ ਛੱਡਣਾ ਸ਼ੁਰੂ ਕਰ ਦਿੱਤਾ। ਇਹ ਹਲਵਾ ਥੋੜ੍ਹਾ ਜਿਹਾ ਰਸੀਲਾ ਹੁੰਦਾ ਹੈ, ਕਿਉਂਕਿ ਦੁੱਧ ਵਿੱਚ ਸੂਜੀ ਨੂੰ ਮੈਂ ਭਿਉਂ ਕੇ ਰੱਖਿਆ ਸੀ। ਹਲਵਾ ਬਣ ਕੇ ਆਪਣਾ ਤਿਆਰ ਹੈ। ਬਹੁਤ ਹੀ ਵਧੀਆ ਹਲਵੇ ਦਾ ਕਲਰ ਆਇਆ। ਹੁਣ ਮੈਂ ਹਲਵੇ ਨੂੰ ਸਰਵ ਕਰ ਲਵਾਂਗੇ। ਹਲਵੇ ਨੂੰ ਮੈਂ ਇੱਕ ਬਾਊਲ ਵਿੱਚ ਸਰਵ ਕਰ ਲਿਆ ਸੀ। ਉੱਪਰ ਦੀ ਮੈਂ ਥੋੜ੍ਹੇ ਜਿਹੇ ਇਸ ਵਿੱਚ ਨਾਰੀਅਲ ਦਾ ਬੁਰਾਦਾ ਪਾ ਦਿੱਤਾ ਸੀ, ਜੋ ਦੇਖਣ ਵਿੱਚ ਹਲਵਾ ਆਪਣਾ ਵਧੀਆ ਲੱਗੇ। ਹਲਵੇ ਦਾ ਟੇਸਟ ਬਹੁਤ ਹੀ ਵਧੀਆ ਸੀ। ਜੇਕਰ ਤੁਹਾਨੂੰ ਮੇਰੇ ਇਸ ਰਸੀਲੇ ਹਲਵੇ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।